ਸੰਤ ਕੀ ਸੰਗਤ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਜਨੀ ਗੌਰਵ ਗਰਗ ਸ਼ੇਰਪੁਰ ਵੱਲੋਂ ਪਿਆਰ ਭਰੀ ਨਮਸਕਾਰ। ਭੇਖ ਖੜਦਰਸ਼ਨ ਸਾਧੂ ਸਮਾਜ ਮਹਾਮੰਡਲ ਰਜਿਸਟਰਡ ਪੰਜਾਬ ਦੀ ਇੱਕ ਮਹੀਨਾਵਾਰ ਮੀਟਿੰਗ ਡੇਰਾ ਬਾਬਾ ਗੁੱਦੜ ਸ਼ਾਹ ਜੀ, ਕਸਬਾ ਭੀਖੀ, ਜ਼ਿਲ੍ਹਾ ਮਾਨਸਾ ਵਿਖੇ ਹੋਈ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਤਾਂ ਮਹਾਂਪੁਰਸ਼ਾਂ ਨੇ ਹਾਜ਼ਰੀ ਲਗਵਾਈ, ਜਿਨ੍ਹਾਂ ਦਾ ਅਸਥਾਨ ਦੇ ਗੱਦੀ ਨਸ਼ੀਨ ਮਹੰਤ ਬਾਲਕ ਦਾਸ ਜੀ, ਸੰਤ ਸੁੰਦਰ ਦਾਸ ਜੀ, ਸੰਤ ਵਿਸ਼ਨੂੰ ਦਾਸ ਜੀ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਇਹਨਾਂ ਸਮਾਗਮਾਂ ਮੌਕੇ ਵੱਖ-ਵੱਖ ਮਹਾਂਪੁਰਸ਼ ਸ਼੍ਰੀਮਾਨ ਮਹੰਤ ਸਚਕਾਨੰਦ ਜੀ ਗੁਰਮਾ, ਮਹੰਤ ਕਾਹਨਦਾਸ ਜੀ ਸੁਨਾਮ ਪ੍ਰਧਾਨ, ਮਹੰਤ ਖੁਸ਼ੀ ਰਾਮ ਜੀ ਫਰਵਾਹੀ, ਮਹੰਤ ਗੋਪਾਲ ਦਾਸ ਜੀ ਹਥਣ, ਮਹੰਤ ਅਮਰਦਾਸ ਜੀ ਕੋਟ ਫੱਤਾ, ਮਹੰਤ ਹਰਬੰਸਦਾਸ ਜੀ ਭੀਖੀ, ਮਹੰਤ ਤੁਲਸੀਦਾਸ ਜੀ ਮਹਿਲਾ ਚੌਂਕ, ਮਹੰਤ ਸੰਤੋਖਦਾਸ ਜੀ ਧਰਮਗੜ੍ਹ, ਮਹੰਤ ਤਰਸੇਮਦਾਸ ਜੀ ਗੰਡੂਆ, ਮਹੰਤ ਰਮੇਸ਼ ਦਾਸ ਜੀ ਗੰਡੂਆ, ਮਹੰਤ ਦਲਜੀਤ ਮੁਨੀ ਜੀ ਕਿਲ੍ਹਾ ਭਰੀਆਂ, ਮਹੰਤ ਵੀਰ ਭੱਦਰਦਾਸ ਜੀ ਨਮੋਲ, ਮਹੰਤ ਰਾਜਦਾਸ ਜੀ ਭੀਖੀ, ਮਹੰਤ ਰਘਵੀਰ ਦਾਸ ਜੀ ਡੇਰਾ ਬਾਬਾ ਜੰਗੀਰ ਦਾਸ ਜੀ ਤਪਾ, ਮਹੰਤ ਦੇਵਰਾਜ ਜੀ ਹੰਡਿਆਇਆ ਸਮੇਤ ਅਨੇਕਾਂ ਮਹਾਂਪੁਰਸ਼ ਪੁੱਜੇ ਹੋਏ ਸਨ, ਜਿਨ੍ਹਾਂ ਵੱਲੋਂ ਆਪਣੇ ਵਿਚਾਰ ਪੇਸ਼ ਕੀਤੇ ਗਏ।
ਇੱਕ ਵਾਰ ਸੰਤਾਂ ਦਾ ਹੋ, ਇੱਕ ਵਾਰ ਸੰਤਾਂ ਦਾ ਬਣ ਤੇ ਸਹੀ, ਇੱਕ ਵਾਰ ਸੰਤਾਂ ਦਾ ਬਣ ਤੇ ਸਹੀ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇਂਗਾ। ਇੱਕ ਵਾਰ ਸੰਤਾਂ ਦਾ ਬਣ ਤੇ ਸਹੀ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇਂਗਾ। ਤੂੰ ਆ ਕੇ ਸੀਸ ਹੋ, ਤੂੰ ਆ ਕੇ ਸੀਸ ਝੁਕਾ ਤੇ ਸਹੀ, ਤੂੰ ਆ ਕੇ ਸੀਸ ਝੁਕਾ ਤੇ ਸਹੀ, ਖਾਲੀ ਝੋਲੀਆਂ ਭਰ ਲੈ ਜਾਵੇਂਗਾ। ਇੱਕ ਵਾਰ ਸੰਤਾਂ ਦਾ ਬਣ ਤੇ ਸਹੀ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇਂਗਾ। ਇੱਕ ਵਾਰ ਸੰਤਾਂ ਦਾ ਹੋ, ਇੱਕ ਵਾਰ ਸੰਤਾਂ ਦਾ ਬਣ ਤੇ ਸਹੀ।
ਇਸ ਦਰ ਤੇ ਸਿਜਦਾ ਕਰਕੇ ਤੇ ਲੱਖਾਂ ਹੀ ਦੁਨੀਆ ਤਰ ਗਈ ਏ।
ਜਿੱਥੇ ਹੱਥ ਇਹਨਾਂ ਨੇ ਪਾਇਆ ਏ, ਮਿੱਟੀ ਵੀ ਸੋਨਾ ਬਣ ਗਈ ਏ।
ਇਸ ਦਰ ਤੇ ਸਿਜਦਾ ਕਰਕੇ ਤੇ ਲੱਖਾਂ ਹੀ ਦੁਨੀਆ ਤਰ ਗਈ ਏ।
ਜਿੱਥੇ ਹੱਥ ਇਹਨਾਂ ਨੇ ਪਾਇਆ ਏ, ਮਿੱਟੀ ਵੀ ਸੋਨਾ ਬਣ ਗਈ ਏ।
ਪ੍ਰੇਮ ਦਿਲ ਵਿੱਚ ਲੈ ਕੇ ਆ ਤੇ ਸਹੀ, ਪ੍ਰੇਮ ਦਿਲ ਵਿੱਚ ਲੈ ਕੇ ਆ ਤੇ ਸਹੀ, ਖੁਸ਼ੀਆਂ ਨਾਲ ਭਰ ਕੇ ਜਾਵੇਂਗਾ। ਇੱਕ ਵਾਰ ਸੰਤਾਂ ਦਾ ਬਣ ਤੇ ਸਹੀ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇਂਗਾ। ਇੱਕ ਵਾਰ ਸੰਤਾਂ ਦਾ ਬਣ ਤੇ ਸਹੀ। ਇਹਨਾਂ ਸੇਵਾ ਸਿਮਰਨ ਵਾਲਿਆਂ ਦੀ ਦਰਗਾਹ ਵਿੱਚ ਵੀ ਸਰਦਾਰੀ ਏ।
ਕਈ ਬਦਲ ਜ਼ਿੰਦਗੀ ਉਸੇ ਦੀ, ਇਹਨਾਂ ਨਜ਼ਰ ਜਿਹਦੇ ਵੱਲ ਮਾਰੀ ਏ।
ਇਹਨਾਂ ਸੇਵਾ ਸਿਮਰਨ ਵਾਲਿਆਂ ਦੀ ਦਰਗਾਹ ਵਿੱਚ ਵੀ ਸਰਦਾਰੀ ਏ।
ਕਈ ਬਦਲ ਬਦਲ ਗਈ ਬਦਲ ਜ਼ਿੰਦਗੀ ਉਸੇ ਦੀ, ਇਹਨਾਂ ਨਜ਼ਰ ਜਿਹਦੇ ਵੱਲ, ਨਜ਼ਰ ਜਿਹਦੇ ਵੱਲ ਮਾਰੀ ਏ।
ਇਸ ਦਰ ਦਾ ਮੰਗਤਾ ਹੋ, ਇਸ ਦਰ ਦਾ ਮੰਗਤਾ ਬਣ ਜਾ ਤੂੰ, ਸ਼ਾਹਾਂ ਦਾ ਸ਼ਾਹ ਅਖਵਾਵੇਂਗਾ।
ਜਿਨ੍ਹਾਂ ਨੇ ਮੈਨੂੰ ਅਗਵਾਈ ਦੇ ਕੇ ਸਾਨੂੰ ਡੇਰੇ ਦੀ ਬਹੁਤ ਬਖਸ਼ੀ। ਮੈਂ ਜਿਹੜੀ ਇਹਨਾਂ ਨੇ ਗੱਲ ਕਹੀ ਹੈ ਉਸ 'ਤੇ ਥੋੜ੍ਹਾ ਜਿਹਾ ਵੱਧ ਬੋਲਣਾ ਵੀ ਹਰੇਕ ਡੇਰੇ ਦੇ ਨਾਂ ਚਾਹੇ ਦੋ ਕਨਾਲ ਹੈ, ਚਾਹੇ ਰਿਹਾਇਸ਼ੀ ਜਗ੍ਹਾ ਹੈ, ਚਾਹੇ ਜ਼ਮੀਨ ਹੈ, ਉਹਦਾ ਦਿੱਕਤਾਂ ਆ ਰਹੀਆਂ ਨੇ। ਮੈਂ ਤਕਰੀਬਨ ਉੱਨੀ ਅੱਠ ਸਤਾਸੀ ਤੋਂ ਇਹਦੇ ਨਾਲ ਜੁੜਿਆ ਹੋਇਆ ਗਾ। ਦਸ ਆਪਣੇ ਦਸ ਛੱਬੀ ਪੰਜ ਬਾਨਵੇਂ ਤੋਂ ਲੈ ਕੇ ਅਜੇ ਅਜੇ ਤੱਕ ਕੇਸਾਂ 'ਚ ਹੁਣ ਵੀ ਹੈ। ਮੈਨੂੰ ਜਿਹੜੀਆਂ ਔਕੜਾਂ ਆਈਆਂ ਨੇ ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ ਵੀ ਤੁਹਾਨੂੰ ਵੀ ਕਿਤੇ ਨਾ ਆਉਣ, ਜੇ ਆਉਣ ਤੁਸੀਂ ਉਹਨੂੰ ਹੱਲ ਕਰ ਸਕੋ। ਅਤੇ ਨਾਲ ਗੱਲ ਇੱਕ ਇਹ ਹੈ ਵੀ ਇੱਕ ਸ਼ਬਦ ਹੈ ਪੰਜਾਬੀ ਦਾ, ਕੁੱਜੇ 'ਚ ਸਮੁੰਦਰ। ਗੱਲ ਹੋਵੇ ਵੱਡੀ, ਸਮਾਂ ਬਹੁਤ ਥੋੜ੍ਹਾ ਹੈ, ਉਹਨੂੰ ਛੇਤੀ ਦੱਸਿਆ ਜਾਵੇ ਤਾਂ ਬਹੁਤ ਚੰਗੀ ਗੱਲ ਹੈ, ਵੀ ਲੰਮਾ ਸਮਾਂ ਨਾ ਲਿਆ ਜਾਵੇ, ਓਨਾ ਚਿਰ ਬੈਠਣਾ ਔਖਾ ਹੋ ਜਾਂਦਾ ਹੈਗਾ।
ਤੇ ਸਭ ਤੋਂ ਪਹਿਲੀ ਤਾਂ ਗੱਲ ਇਹੀ ਹੈ ਵੀ ਪਹਿਲੀ ਇਹ ਪੂਰੀ ਹੋ ਗਈ। ਆਪਣੇ ਭਾਈ ਗੁਰਦਾਸ ਜੀ ਆਪਣੀ ਬਾਣੀ 'ਚ ਲਿਖਦੇ ਨੇ ਵੀ ਧਰਤੀ ਕਹਿੰਦੀ ਹੈ ਵੀ ਮੇਰੇ ਤੇ ਪਹਾੜ ਵੀ ਨੇ ਤੇ ਮੇਰੇ ਤੇ ਨਦੀਆਂ ਨਾਲੇ ਵੀ ਚੱਲਦੇ ਨੇ, ਮੇਰੇ ਤੇ ਟੋਏ ਪੱਟੇ ਜਾਂਦੇ ਨੇ, ਬੋਰ ਵੀ ਲੱਗਦੇ ਨੇ, ਗੰਦ ਮੰਦ ਵੀ ਡਿੱਗਦਾ, ਮੈਨੂੰ ਤਕਲੀਫ ਨਹੀਂ ਹੁੰਦੀ ਕੋਈ, ਮੈਂ ਕੋਈ ਪਰਵਾਹ ਨਹੀਂ ਮੰਨਦੀ, ਜੋ ਮਰਜ਼ੀ ਹੋਈ ਜਾਵੇ। ਪਰ ਪਿਆਰੀ ਸਾਧ ਸੰਗਤ ਜੀ, ਭੇਖ ਜੀ, ਜੇਕਰ ਕੋਈ ਕਿਸੇ ਦਾ ਕੀਤਾ ਭਲਾ ਆਉਂਦਾ, ਜਦੋਂ ਮੇਰੀ ਹਿੱਕ ਤੇ ਪੈਰ ਧਰਦਾ ਨਾ, ਮੇਰੀ ਚੰਗਿਆੜ ਨਿਕਲ ਜਾਂਦੀ ਹੈ, ਜਿਹਨੂੰ ਗੁਰਬਾਣੀ ਦੇ ਵਿੱਚ ਅਕਿਰਤ ਕਣ ਕਿਹਾ ਗਿਆ, ਜਿਹੜਾ ਕਿਸੇ ਦਾ ਕੀਤਾ ਭਲਾ ਹੁੰਦਾ। ਇਹ ਮੇਰੀ ਜ਼ਿੰਦਗੀ 'ਚ ਬਹੁਤ ਵਾਪਰੇ ਨੇ, ਜਿਨ੍ਹਾਂ ਤੇ ਖੂਨ ਡੋਲਿਆ ਨਾ, ਉਹਨਾਂ ਨੇ ਪਾਣੀ ਦਾ ਕੀ ਡੋਲਣਾ ਦੀ ਸੌਂਗਾ ਟੱਕ ਲਾਏ ਨੇ। ਜਦੋਂ ਦੁੱਖ ਦਿਓ ਉਦੋਂ ਆਪਣਾ ਹੀ ਦੇਊਗਾ, ਦੂਜਾ ਨਹੀਂ ਦਿੰਦਾ। ਤਜਰਬੇ ਜ਼ਿੰਦਗੀ ਦੇ ਦੱਸ ਰਹੇ। ਸੋ ਗਰੁੱਪ ਦੇ ਮੈਂਬਰਾਂ ਦਾ ਮਤਲਬ ਉਹ ਗਰੁੱਪ ਬਣਾਉਣ ਵਾ ਮੈਂਬਰ ਬਣਾਉਣ ਵਾਸਤੇ ਜਾਂ ਉਹ ਡੇਰੇ ਦੀ ਰਸਮ ਤੇ ਕਿ ਮੈਂ ਕਿ ਸਾਨੂੰ ਜਿਹੜੀ ਹੈ ਉਹ ਮਤਲਬ ਮਿਲੀ ਸੀ ਮੋਹਤਮੀ, ਉਹ ਸੈਸ਼ਨ ਜੱਜ ਤੋਂ ਮਿਲੀ ਸੀ। ਇੱਕ ਮੈਂ ਫਾਈਲ ਫੜਾਈ, ਵਕੀਲ ਸਾਹਿਬ ਨੇ ਦੱਸਿਆ, ਕਹਿੰਦਾ ਜੱਜ ਮੋਹਤਮੀਆਂ ਨਹੀਂ ਦਿੰਦੇ ਹੁੰਦੇ, ਕਹਿੰਦਾ ਤੇਰਾ ਕੇਸ ਵਧੀਆ ਨਹੀਂ ਹੈਗਾ। ਮੈਂ ਅੱਛਾ, ਕਹਿੰਦਾ ਭੇਖ ਜੇ ਮਹੰਤੀ ਲੈਣੀ ਹੈ ਭੇਖ ਤੋਂ ਲੈ। ਵੈਰੀ ਗੁੱਡ, ਮੰਨ ਗਏ ਜੀ ਆਪਾਂ ਨੇ। ਫਿਰ ਸੁਖਦੇਵ ਦਾਸ ਜੀ ਨੇ ਦੱਸਿਆ ਵੀ ਤੂੰ ਮੋਸ਼ੇ ਤੇ ਸੰਤਾਂ ਨੂੰ ਬੁਲਾ ਸਕਦਾ। ਉਹ ਬੁਲਾਏ, ਉਹ ਲਈ ਸੱਤ ਤੇਈ ਅਪ੍ਰੈਲ ਨੂੰ ਮਤਲਬ ਜਿਹੜਾ ਗਾ ਉਹ ਧਰਮਗੜ੍ਹ ਸਕੂਲ ਦੇ ਵਿੱਚ ਉੱਥੇ ਹੋਈ ਉਹ ਰਸਮ ਪਗੜੀ। ਉਹਦੇ ਜਦੋਂ ਸਾਈਨ ਹੋ ਗਏ ਸਾਰੇ, ਉਹਦੇ 'ਚ ਬਾਹਰਲਿਆਂ ਦੀ ਕੋਈ ਲੋੜ ਨਹੀਂ, ਪੰਚਾਇਤ ਦੀ ਵੀ ਕੋਈ ਲੋੜ ਨਹੀਂ, ਚਾਹੇ ਉਹਦੇ ਨਾਲ ਜਗ੍ਹਾ ਬੋਲਦੀ ਹੈ। ਤੇ ਉਹ ਜਦੋਂ ਪੇਸ਼ ਜੱਜ ਦੇ ਕੀਤੀ, ਪਹਿਲੀ ਪੇਸ਼ੀ ਦੇ ਉੱਤੇ ਉਹਨਾਂ ਨੇ ਮਤਲਬ ਮੋਹਤਮੇ ਵੀ ਤੋੜਤੀ, ਮੰਨ ਲਿਆ ਵੀ ਵਿਦਿਆ ਦੇਵੀ ਸੁਰਗਵਾਸ ਹੋ ਗਏ ਨੇ। ਉਹਨਾਂ ਦੀ ਜਿਹੜੀ ਚੇਲੀ ਹੈ ਬੀਬੀ ਬਲਦੇਵ ਦਾਸ, ਉਹ ਉਹਨਾਂ ਦੀ ਲੀਗਲ ਹੇਅਰ ਕਾਨੂੰਨੀ ਵਾਰਸ ਹੈ, ਉਹ ਕੇਸ ਝਗੜੂਗੀ। ਉਹਦੀ ਉਹ ਭੇਖ ਦੀ ਇੰਨਾ ਮੁੱਲ ਪਿਆ, ਮਤਲਬ ਜੱਜ ਸਾਹਿਬ ਨੇ ਪੜ੍ਹਦੇ ਹੀ ਉਹਦੀ ਮਤਲਬ ਆਰਡਰ ਕਰਤਾ ਨੌਂ ਸਤੰਬਰ।
ਜਿਹੜਾ ਡੇਰਾ ਬਾਬਾ ਗੁੱਦੜ ਸ਼ਾਹ, ਇਹ ਬਹੁਤ ਇਤਿਹਾਸਕ ਤੇ ਪ੍ਰਾਚੀਨ ਸਥਾਨ ਹੈ। ਮਹਾਰਾਜ ਬਾਬਾ ਗੁੱਦੜ ਸ਼ਾਹ ਜੀ, ਸਾਡੇ ਇੱਥੇ ਬਜ਼ੁਰਗਾਂ ਨੂੰ ਵੀ ਨਹੀਂ ਪਤਾ ਵੀ ਇਹ ਕਦੋਂ ਆਏ ਸੀ, ਕਦੋਂ ਇਹ ਇਹਨਾਂ ਦੀਆਂ ਮਜ਼ਾਰਾਂ ਇੱਥੇ ਬਣੀਆਂ, ਇਹ ਕਿਸੇ ਨੂੰ ਨਹੀਂ ਪਤਾ। ਬਹੁਤ ਪੁਰਾਣੀਆਂ ਮਜ਼ਾਰਾਂ ਬਣੀਆਂ ਹੋਈਆਂ ਨੇ ਸੈਂਕੜੇ ਸਾਲਾਂ ਤੋਂ। ਇਹਦੀ ਹਿਸਟਰੀ ਇਸ ਤਰ੍ਹਾਂ ਹੈ, ਮਹਾਰਾਜਾ ਰਣਜੀਤ ਸਿੰਘ ਸੀ। ਮਹਾਰਾਜਾ ਰਣਜੀਤ ਸਿੰਘ ਦੇ ਨਾਨਕੇ ਬਡਰੁੱਖੇ ਸੀ। ਆ ਬਡਰੁੱਖਾ ਸੰਗਰੂਰ ਦੇ ਵਿੱਚ ਹੀ ਆ ਰਿਹਾ ਪਿੰਡ। ਉੱਥੋਂ ਦੇ ਸਰਦਾਰਾਂ ਦੇ ਘਰ ਕੀ ਹੁੰਦਾ ਸੀ ਅੱਗੇ, ਸਰਦਾਰ ਲੜਕੀਆਂ ਦੀ ਹੱਤਿਆ ਕਰ ਦਿੰਦੇ ਸੀ ਜਨਮ ਸਮੇਂ। ਉਹ ਜੋ ਜਣੇਪਾ ਕਰਦੀ ਸੀ ਦਾਈ, ਜੇ ਲੜਕੀ ਹੁੰਦੀ ਤਾਂ ਉਹ ਕਹਿੰਦੇ ਵੀ ਇਹਦਾ ਕੰਮ ਹੁਣੀ ਤਮਾਮ ਹੀ ਕਰਦੇ, ਕਿਉਂਕਿ ਚੰਗਾ ਨਹੀਂ ਸਮਝਦੇ ਸੀ ਲੜਕੀ ਨੂੰ ਆਪਣੇ ਘਰ ਪੈਦਾ ਹੋਇਆ। ਸਰਦਾਰ ਸੀ, ਰਾਜੇ ਸੀ, ਤੁਹਾਨੂੰ ਪਤਾ ਹੀ ਹੈ ਕਿਸ ਤਰ੍ਹਾਂ ਧੱਕੇ ਕਰਦੇ ਸੀ ਲੋਕਾਂ ਨਾਲ। ਉਹ ਸਰਦਾਰਾਂ ਨੇ ਸੰਤ ਫਿਰਦੇ ਸੀਗੇ ਉੱਥੇ ਆਪਣੀ ਮੌਜ ਮਸਤੀ 'ਚ। ਪੁਰਾਣੇ ਸਮੇਂ ਦੀ ਗੱਲ ਹੈ, ਇਮੇਜਿਨ ਕਰੋ ਅੱਜ ਤੋਂ ਤਿੰਨ ਸੌ ਸਾਲ ਪਹਿਲਾਂ। ਉਹ ਸੰਤਾਂ ਨੂੰ ਕਹਿੰਦੇ ਕਹਿੰਦੇ ਮਹਾਰਾਜ ਸਾਡੇ ਘਰ ਚਰਨ ਪਾਓ, ਜਲ ਪਾਣੀ ਮੰਨੀ ਛਕੋ। ਬਾਬਾ ਗੁੱਦਰ ਸ਼ਾਹ ਜੀ ਫਕੀਰ ਸੀਗੇ, ਸੂਫੀ ਸੰਤ ਸੀਗੇ। ਕਾਲਾ ਇਹ ਚੋਗਾ ਪਹਿਨਦੇ ਸੀ, ਸਾਡੇ ਬਜ਼ੁਰਗ ਦੱਸਦੇ ਹੁੰਦੇ ਨੇ ਵੀ ਇਹਨਾਂ ਦੇ ਕਾਲੇ ਬਸਤਰ ਹੁੰਦੇ ਸੀ। ਉਹ ਕਹਿੰਦੇ ਭਾਈ ਅਸੀਂ ਤੁਹਾਡੇ ਲੰਗਰ ਤਾਂ ਛਕ ਲਾਂਗੇ, ਪਰ ਗੱਲ ਇਹ ਹੈ ਵੀ ਤੁਸੀਂ ਕੁੜੀਆਂ ਨੂੰ, ਲੜਕੀਆਂ ਨੂੰ ਮਾਰ ਦਿੰਦੇ ਹੋ, ਕੁੱਖ 'ਚ ਹੀ ਜੰਮਦੀਆਂ ਨੂੰ ਮਾਰ ਦਿੰਦੇ ਹੋ, ਅਸੀਂ ਤੁਹਾਡੇ ਘਰ ਦਾ ਅੰਨ ਨਹੀਂ ਛਕ ਖਾ ਸਕਦੇ, ਤੁਹਾਡੇ ਘਰ ਤੁਸੀਂ ਤਾਂ ਪਾਪੀ ਹੋ, ਤੁਹਾਡਾ ਮੈਂ ਪਾਪੀਆਂ ਦਾ ਅੰਨ ਗ੍ਰਹਿਣ ਨਹੀਂ ਕਰ ਸਕਦਾ, ਮੈਂ ਨਹੀਂ ਖਾਂਦਾ ਤੁਹਾਡਾ ਪ੍ਰਸ਼ਾਦੇ। ਚਲੋ ਸਰਦਾਰ ਨਹੀਂ ਆ, ਸਰਦਾਰ ਸਾਰੇ ਇਕੱਠੇ ਹੋ ਕੇ ਮਹਾਰਾਜ ਦੇ ਪੈਰਾਂ 'ਚ ਜਾ ਡਿੱਗੇ, ਕਹਿੰਦੇ ਮਹਾਰਾਜ ਮਾਫੀ ਦਿਓ ਸਾਨੂੰ, ਐਤੋਂ ਬਾਅਦ ਅਸੀਂ ਲੜਕੀ ਦਾ ਹੱਤਿਆ ਨਹੀਂ ਕਰਾਂਗੇ, ਉਹਨੂੰ ਜੰਮਦੀ ਨੂੰ ਨਹੀਂ ਮਾਰਾਂਗੇ। ਬਚਨ ਦੇਤਾ ਸੰਤਾਂ ਨੂੰ। ਸੰਤ ਕਹਿੰਦੇ ਭਾਈ ਆਵਾਂਗੇ ਫਿਰ ਅਸੀਂ। ਸੰਤ ਗਏ, ਸੰਤਾਂ ਨੇ ਪ੍ਰਸ਼ਾਦਾ ਛਕਿਆ। ਪ੍ਰਸ਼ਾਦਾ ਛਕਣ ਤੋਂ ਬਾਅਦ ਪ੍ਰਸ਼ਾਦਾ ਛਕਣ ਤੋਂ ਬਾਅਦ ਪ੍ਰਸ਼ਾਦਾ ਛਕਣ ਤੋਂ ਬਾਅਦ ਸੰਤਾਂ ਨੇ ਉਹਨਾਂ ਨੂੰ ਇੱਕ ਵਰ ਦਿੱਤਾ। ਕਹਿੰਦੇ ਭਾਈ ਤੁਹਾਡੇ ਲੜਕੀ ਹੋਊਗੀ, ਲੜਕੀ ਹੋਊਗੀ, ਉਹ ਲੜਕੀ ਇੱਕ ਇਹੋ ਜਿਹੇ ਮਹਾਵੀਰ ਸੂਰਮੇ ਨੂੰ, ਬਲਸ਼ਾਲੀ ਸੂਰਮੇ ਨੂੰ ਜਨਮ ਦੇਊਗੀ, ਜਿਹੜਾ ਚੜ੍ਹਦੀ ਦੁਨੀਆ ਤੱਕ ਜਿਹਦਾ ਨਾਮ ਰਹੂਗਾ। ਜਿੰਨਾ ਚਿਰ ਧਰਤੀ ਤੇ ਸੂਰਜ ਚੰਦਰਮਾ ਰਹਿਣਗੇ ਤਾਂ ਉਸ ਇਨਸਾਨ ਦਾ ਨਾਂ ਰਹੂਗਾ। ਇਹ ਲੜਕੀ ਇੱਕ ਇਹੋ ਜਿਹੇ ਬੱਚੇ ਨੂੰ ਜਨਮ ਦੇਊਗੀ। ਉਹ ਬੱਚਾ ਕੌਣ ਸੀ?
ਉਹ ਬੱਚਾ ਸੀ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ। ਉਹ ਇਹਨਾਂ ਸਤਿਗੁਰਾਂ ਦੀ ਬਚਨਾਂ ਨਾਲ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਹੋਇਆ। ਮਹਾ ਸਿੰਘ ਦੇ ਘਰ ਮਾਤਾ ਰਾਜ ਕੌਰ ਦੀ ਕੁੱਖੋਂ ਉਹ ਲੜਕੀ ਦਾ ਨਾਮ ਰਾਜ ਕੌਰ ਰੱਖਿਆ ਗਿਆ। ਰਾਜ ਕੌਰ ਦੇ ਕੁੱਖ ਦੇ ਵਿੱਚੋਂ ਮਹਾਰਾਜਾ ਰਣਜੀਤ ਸਿੰਘ ਨੇ ਜਨਮ ਲਿਆ। ਉੱਥੋਂ ਸੰਤਾਂ ਦਾ ਰਮਤੇ ਹੁੰਦੇ ਨੇ, ਇੱਧਰ ਭੀਖੀ ਵੱਲ ਨੂੰ ਮੂੰਹ ਹੋ ਗਿਆ, ਭੀਖੀ ਆ ਵੜੇ। ਭੀਖੀ ਆ ਕੇ ਮੈਂ ਜਿਹੜੀ ਬਜ਼ੁਰਗਾਂ ਤੋਂ ਸੁਣੀ ਹੋਈ ਗੱਲ ਹੈ, ਉਹ ਖੇਤਾਂ ਦੇ ਵਿੱਚ ਰਹਿੰਦੇ ਸੀ, ਬਰਾਗ ਦੇ ਵਿੱਚ ਬਰਾਗੀ ਸੀ। ਬਰਾਗੀ ਸੰਤ ਬਰਾਗੀ ਹੁੰਦੇ ਨੇ ਤਕਰੀਬਨ। ਬਰਾਗ ਦੇ ਵਿੱਚ ਉਹ ਕਿੱਕਰਾਂ ਨੂੰ ਜੱਫੇ ਪਾ ਪਾ ਕੇ ਬਰਾਗ ਚ ਨੇਤਰ ਜਲ ਵਗਦਾ ਰਹਿੰਦਾ ਸੀ। ਉਹ ਸਾਡੇ ਪਿੰਡ ਦੀ ਪੰਚਾਇਤ ਗਈ, ਉਦੋਂ ਪਿੰਡ ਕਿਹੜਾ ਕੋਈ ਬਾਹਲਾ ਵੱਡਾ ਸੀ ਸਾਡਾ, ਸਾਡੇ ਪੰਜ ਪੱਤੀਆਂ ਨੇ ਇੱਕ ਬੁੱਢੇ ਦੀ ਔਲਾਦ ਹੈ। ਉਹ ਜੀ ਪਿੰਡ ਦੇ ਮੋਹਤਬਰ ਬੰਦੇ ਗਏ, ਜਾ ਕੇ ਸੰਤਾਂ ਨੂੰ ਬੇਨਤੀ ਕੀਤੀ, ਮਹਾਰਾਜ ਤੁਸੀਂ ਇੱਥੇ ਭੁੱਖੇ ਪਿਆਸੇ ਰਹਿੰਦੇ ਹੋ, ਜੰਗਲ ਦੇ ਵਿੱਚ ਰਹਿੰਦੇ ਹੋ। ਰੋਹੀ ਰੰਜ ਸੀ ਉਸ ਸਮੇਂ ਤੇ, ਅੱਜ ਕੱਲ੍ਹ ਵਾਂਗੂ ਕੋਈ ਮੋਟਰਾਂ ਤਾਂ ਹੈ ਨਹੀਂ ਸੀ ਜਾਂ ਥਾਂ ਥਾਂ, ਮਤਲਬ ਹੁਣ ਤਾਂ ਹਰ ਥਾਂ ਲਾਈਟ ਪਹੁੰਚ ਚੁੱਕੀ ਹੈ। ਉਹ ਜੰਗਲ ਰੋਹੀ ਬੀਆਬਾਨ ਸ਼ੇਰ ਵਗੈਰੇ ਹੁੰਦੇ। ਉਹ ਪੰਚਾਇਤ ਉਹਨਾਂ ਨੂੰ ਇੱਥੇ ਲਿਆਈ ਆ ਸਥਾਨ ਤੇ। ਇੱਥੇ ਫਿਰ ਉਹਨਾਂ ਨੇ ਸੰਤਾਂ ਨੇ ਆਪਣਾ ਜਿਹੜਾ ਸਰੀਰ ਹੈ, ਆਖਰੀ ਟਾਈਮ ਸੀ ਜਿਹੜਾ ਸੰਤਾਂ ਦਾ, ਉਹ ਇਸ ਸਥਾਨ ਤੇ ਗੁਜ਼ਰਿਆ। ਇਹ ਡੇਰਾ ਕਿਵੇਂ ਹੋਂਦ ਚ ਆਇਆ? ਇੱਥੇ ਵਪਾਰੀ ਆਉਂਦੇ ਹੁੰਦੇ ਸੀ ਘੋੜਿਆਂ ਦੇ, ਉਹ ਘੋੜੇ ਲੈ ਕੇ ਇੱਥੋਂ ਦੀ ਨਿਕਲਦੇ, ਉਹ ਕਿਤੇ ਰਾਤ ਕੱਟੀ ਇੱਥੇ ਡੇਰੇ ਦੇ ਵਿੱਚ ਵਪਾਰੀਆਂ ਨੇ ਘੋੜਿਆਂ ਦੇ ਨੇ। ਘੋੜੇ ਵਧੀਆ ਨਸਲ ਦੇ ਰੱਖਦੇ ਸੀ, ਰਾਜਿਆਂ ਨੂੰ ਵੇਚਦੇ ਸੀ। ਉਹ ਘੋੜਾ ਇੱਕ ਬੱਚਾ ਬਿਮਾਰ ਹੋ ਗਿਆ, ਉਹਨਾਂ ਨੇ ਜਾਣਾ ਸੀ। ਉਹ ਕਹਿੰਦੇ ਮਹਾਰਾਜ ਆ ਅਸੀਂ ਘੋੜਾ ਤੁਹਾਨੂੰ ਦੇ ਚੱਲੇ ਆ, ਜੇ ਤਾਂ ਇਹ ਹੋ ਗਿਆ ਠੀਕ ਤਾਂ ਵੀ ਤੁਹਾਡਾ, ਜੇ ਰੱਬ ਨੂੰ ਪਿਆਰਾ ਹੋ ਗਿਆ ਤਾਂ ਰੱਬ ਦਾ ਹੋ ਗਿਆ। ਉਹ ਘੋੜਾ ਜੀ ਠੀਕ ਹੋ ਗਿਆ।
ਘੋੜਾ ਠੀਕ ਹੋ ਗਿਆ। ਇੱਥੇ ਮਹਾਰਾਜਾ ਰੈਸਟ ਹਾਊਸ ਹੈ ਸਾਡੇ ਇੱਥੇ ਨਹਿਰ ਦੇ ਉੱਤੇ ਪੁਰਾਣਾ ਪ੍ਰਾਚੀਨ, ਉਹ ਮੈਂ ਤਬੇਲੇ ਵੀ ਦੇਖੇ ਨੇ ਉਹਨਾਂ ਦੇ, ਜਿੱਥੇ ਰਾਜਾ ਆ ਕੇ ਠਹਿਰਦਾ ਸੀ ਤੇ ਆਲੇ ਦੁਆਲੇ ਦੇ ਸਰਦਾਰ ਉਹਨੂੰ ਮੋਹਰਾਂ ਭੇਟ ਕਰਨ ਆਉਂਦੇ, ਨਜ਼ਰਾਨਾ ਕਹਿ ਦਿੰਦੇ ਆ ਜਿਹਨੂੰ ਆਪਾਂ। ਉਹ ਰਾਜੇ ਨੂੰ ਦੱਸਿਆ ਅਹਿਲਕਾਰਾਂ ਨੇ ਵੀ ਮਹਾਰਾਜ ਸੰਤ ਨੇ ਉੱਥੇ ਬਾਬਾ ਗੁੱਦੜ ਸ਼ਾਹ ਜੀ, ਉਹਨਾਂ ਕੋਲ ਘੋੜਾ ਬਹੁਤ ਵਧੀਆ ਆਪ ਜੀ ਦੇ ਰੱਖਣ ਦਾ। ਉਹ ਕਹਿੰਦਾ ਵੀ ਫਿਰ ਪਤਾ ਕਰੋ। ਬਾਬਿਆਂ ਨੂੰ ਬੁਲਾਇਆ, ਬਾਬੇ ਕਹਿੰਦੇ ਭਾਈ ਅਸੀਂ ਕੀ ਕਰਨਾ ਰਾਜਾ ਕੋਲੇ, ਸਾਡਾ ਕੀ ਕੰਮ ਹੈ ਫਕੀਰਾਂ ਦਾ ਰਾਜਾ ਨਾਲ, ਸਾ ਅਸੀਂ ਨਹੀਂ ਜਾਂਦੇ ਕਿਤੇ। ਚਲੋ ਜੀ, ਉਹ ਰਾਜਾ ਆਪਦੇ ਵਜ਼ੀਰ ਨਾਲ ਹੋਰ ਲੈ ਕੇ ਇੱਥੇ ਸੰਤਾਂ ਦੇ ਕੋਲੇ ਆਇਆ, ਆ ਕੇ ਨਮਸਕਾਰ ਕੀਤੀ। ਕਹਿੰਦੇ ਮਹਾਰਾਜ ਘੋੜਾ। ਉਹ ਕਹਿੰਦੇ ਰਾਜਾ ਨਾ ਘੋੜਾ ਤਾਂ ਰਾਜੀ ਰੱਖਦੇ ਨੇ, ਅਸੀਂ ਫਕੀਰਾਂ ਨੇ ਕੀ ਕਰਨਾ, ਜੇ ਤੈਨੂੰ ਚੰਗਾ ਲੱਗਦਾ ਤੂੰ ਲੈ ਜਾ। ਘੋੜਾ ਸੀ ਉਹ ਬਹੁਤ ਵਧੀਆ ਨਸਲ ਦਾ, ਉਹ ਘੋੜਾ ਕੋਈ ਆਮ ਘੋੜਾ ਨਹੀਂ ਸੀ। ਜਿਹੜੇ ਘੋੜੇ ਲੜਾਈਆਂ ਦੇ ਵਿੱਚ ਲੜਾਈਆਂ ਦੇ ਵਿੱਚ ਵਰਤੇ ਜਾਂਦੇ ਨੇ, ਉਸ ਨਸਲ ਦਾ ਘੋੜਾ ਸੀ, ਨਹੀਂ ਤਾਂ ਮਾੜੇ ਜਿਹੇ ਪਟਾਕੇ ਤੋਂ ਡਰ ਜਾਂਦਾ। ਉਹ ਨਸਲੀ ਘੋੜਾ ਸੀ। ਪਹਿਚਾਣ ਹੁੰਦੀ ਹੈ ਰਾਜੇ ਮਹਾਰਾਜਿਆਂ ਨੂੰ, ਅਹਿਲਕਾਰਾਂ ਨੂੰ ਘੋੜਿਆਂ ਦੀ। ਜਿਸ ਤਰ੍ਹਾਂ ਹੁਣ ਚੰਗਾ ਜ਼ਿਮੀਂਦਾਰ ਜਿਹਨੇ ਪੰਜਾਹ ਸੱਠ ਸਾਲ ਪਸ਼ੂ ਸਾਂਭੇ ਹੋਣ, ਉਹਨੂੰ ਪਹਿਚਾਣ ਹੋ ਜਾਂਦੀ ਹੈ ਪਸ਼ੂਆਂ ਦੀ। ਇਸੇ ਤਰ੍ਹਾਂ ਰਾਜਿਆਂ ਨੂੰ, ਉਹਦੇ ਅਹਿਲਕਾਰਾਂ ਨੂੰ ਪਹਿਚਾਣ ਸੀ ਵੀ ਇਹ ਘੋੜਾ ਬਹੁਤ ਵਧੀਆ ਨਸਲ ਦਾ ਹੈ। ਚਲੋ ਉਹ ਘੋੜਾ ਸੰਤਾਂ ਨੇ ਉਹਨਾਂ ਨੂੰ ਭੇਟਾ ਕਰਤਾ। ਰਾਜਾ ਕਹਿੰਦਾ ਜੀ ਬੋਲੋ ਕਿੰਨੇ ਪਿੰਡ ਲਵਾ ਦਿਆਂ ਮੈਂ ਤੁਹਾਡੇ ਡੇਰੇ ਦੇ ਨਾਂ? ਉਹ ਕਹਿੰਦੇ ਭਾਈ ਅਸੀਂ ਕੀ ਕਰਨੇ ਨੇ ਪਿੰਡ, ਅਸੀਂ ਤਾਂ ਆਪਦੇ ਹੀ ਛੱਡ ਕੇ ਆਏ ਹਾਂ, ਅਸੀਂ ਕੀ ਕਰਨੇ ਨੇ, ਜ਼ਮੀਨ ਦੱਸੋ ਮਹਾਰਾਜ। ਕਹਿੰਦੇ ਭਾਈ ਅਸੀਂ ਜ਼ਮੀਨ ਕੀ ਕਰਨੀ ਹੈ, ਸਾਨੂੰ ਤਾਂ ਕੋਈ ਜ਼ਮੀਨ ਦੀ ਲੋੜ ਨਹੀਂ, ਅਸੀਂ ਤਾਂ ਦੋ ਪ੍ਰਸ਼ਾਦੇ ਨੇ ਗਜਾ ਕਰਕੇ ਲੈ ਆਉਂਦੇ ਹਾਂ, ਛਕ ਲੈਂਦੇ ਹਾਂ, ਅਸੀਂ ਕੀ ਕਰਨੀ ਹੈ ਜ਼ਮੀਨ। ਉਹ ਕਹਿੰਦਾ ਮਹਾਰਾਜ ਫਿਰ ਮੈਂ ਤਾਂ ਲੈ ਕੇ ਨਹੀਂ ਜਾਂਦਾ। ਉਹ ਕਹਿੰਦਾ ਭਾਈ ਨਹੀਂ ਲੈ ਕੇ ਜਾਂਦਾ, ਤੂੰ ਇੱਥੇ ਖੂਹ ਲਵਾ ਦੇ, ਲੋਕ ਪਾਣੀ ਪੀ ਲਿਆ ਕਰਨਗੇ। ਆਹ ਗੇਟ ਦੇ ਬਿਲਕੁਲ ਸਾਹਮਣੇ ਖੂਹ ਹੈ, ਆਪ ਦਰਸ਼ਨ ਕਰਕੇ ਜਾਇਓ। ਇਹਦੇ ਉੱਤੇ ਸੱਤ ਬੈੱਡ ਲੱਗੇ ਹੋਏ ਸੀਗੇ।
ਉਸ ਟਾਈਮ ਤੇ ਇਹ ਖੂਹ ਲਵਾਇਆ। ਅੱਜ ਵੀ ਇਹਦਾ ਪਾਣੀ ਖੂਹ ਦਾ ਕੋਈ ਬੜਾ ਡੂੰਘਾ ਨਹੀਂ ਹੈਗਾ, ਲੈਵਲ ਉੱਪਰ ਹੀ ਹੈ। ਇਹ ਸਾਫ਼ ਵੀ ਕਰਕੇ ਗਏ ਨੇ ਪਿੱਛੇ ਜੇ, ਕਿਸੇ ਸੰਤਾਂ ਨੇ ਮੁਹਿੰਮ ਚਲਾਈ ਸੀ, ਉਹਨੇ ਸਾਰੇ ਪੰਜਾਬ ਦੇ ਖੂਹ ਜਿਹੜੇ ਬੰਦ ਪਏ ਸੀ ਉਹ ਸਾਫ਼ ਕਰਾਏ ਨੇ। ਇਹਦਾ ਪਾਣੀ ਇੰਨਾ ਪਵਿੱਤਰ ਤੇ ਮਿੱਠਾ ਖੂਹ ਦਾ, ਬਹੁਤ ਜ਼ਿਆਦਾ। ਸਾਡਾ ਸਾਰਾ ਪਿੰਡ ਇਹ ਟੋਭਾ ਬਾਰਾਂ ਤੇਰਾਂ ਏਕੜ ਜ਼ਮੀਨ ਸੀਗੀ, ਇਹਦੇ ਉੱਤੇ ਦਰਖਤ ਹੀ ਦਰਖਤ ਲੱਗੇ ਹੁੰਦੇ ਸੀ। ਬਜ਼ੁਰਗ ਦੱਸਦੇ ਨੇ, ਮੇਰੀ ਸੁਰਤ ਤੋਂ ਪਹਿਲਾਂ ਦੀ ਗੱਲ ਆ। ਉਹ ਦਰਖਤਾਂ ਦੇ ਉੱਤੇ ਇੰਨੇ ਵੱਡੇ ਵੱਡੇ ਦਰਖਤ ਸੀ, ਸੂਰਜ ਨਹੀਂ ਦੀਂਹਦਾ ਸੀ। ਸਾਰਾ ਪਿੰਡ ਇੱਥੇ ਦੁਪਹਿਰਾ ਕੱਟਦਾ ਹੁੰਦਾ ਸੀ। ਇਹ ਖੂਹ ਦੇ ਉੱਤੇ ਪਸ਼ੂਆਂ ਨੂੰ ਪਾਣੀ ਪਿਆਇਆ ਜਾਂਦਾ ਸੀ। ਇੱਥੇ ਮਿਰਗ ਵੀ ਪਾਣੀ ਪੀਣ ਆਉਂਦੇ ਸੀ, ਜੰਗਲੀ ਜਾਨਵਰ ਵੀ ਇਸ ਟੋਭੇ ਦੇ ਉੱਤੇ ਪਾਣੀ ਪੀਣ ਆਉਂਦੇ ਸੀ।
ਓਮ ਕ੍ਰਿਸ਼ਨਾਏ ਵਾਸੁਦੇਵਾਏ ਹਰੇ ਪਰਮਾਤਮਨੇ ਪ੍ਰਣਤ ਕਲੇਸ਼ਨਾਸ਼ਾਏ ਸ੍ਰੀ ਗੋਬਿੰਦਾਏ ਨਮੋ ਨਮः। ਅੱਜ ਅਸੀਂ ਮਹੰਤ ਤਪਸਵੀ ਬਾਬਾ ਗੁੱਦੜ ਸਾਹਿਬ, ਜਿਹੜੇ ਇਸ ਸਥਾਨ ਦੇ ਸੰਸਥਾਪਕ ਨੇ, ਉਹਨਾਂ ਦੇ ਚਰਨਾਂ ਦੇ ਵਿੱਚ ਅਸੀਂ ਕੋਟਨ ਕੋਟ ਨਮਨ ਕਰਦੇ ਹਾਂ। ਇੱਥੇ ਆ ਕੇ ਸਾਨੂੰ ਬਹੁਤ ਖੁਸ਼ੀ ਹੋਈ ਜਗ੍ਹਾ ਸਥਾਨ ਦੇ ਦਰਸ਼ਨ ਕਰਕੇ। ਇੱਥੇ ਦੇ ਜਿਹੜੇ ਮਹੰਤ ਜੀ ਨੇ, ਬਾਬਾ ਬਾਲਕ ਦਾਸ ਜੀ, ਇਹ ਤਕਰੀਬਨ ਪ੍ਰੋਗਰਾਮਾਂ ਦੇ ਵਿੱਚ ਜਾਂ ਮੀਟਿੰਗ ਵਗੈਰਾ ਦੇ ਵਿੱਚ ਤਕਰੀਬਨ ਇਹਨਾਂ ਦੇ ਦਰਸ਼ਨ ਹੁੰਦੇ ਰਹਿੰਦੇ ਨੇ। ਇਹਨਾਂ ਦਾ ਸੁਭਾਅ, ਨਿਮਰਤਾ ਬਹੁਤ ਵੱਡੀ ਗੱਲ ਹੈ। ਬਾਕੀ ਹਰਬੰਸ ਦਾਸ ਜੀ ਨੇ ਸਾਰਾ ਕੁਝ ਆਪਾਂ ਨੂੰ ਇਸ ਸਥਾਨ ਬਾਰੇ ਦੱਸਿਆ ਤੇ ਸਾਡੇ ਪ੍ਰਿੰਸੀਪਲ ਸਾਹਿਬ ਨੇ ਵੀ, ਮਹੰਤ ਜੀ ਨੇ ਸਾਨੂੰ ਭੇਖ ਦੇ ਅਧਿਕਾਰਾਂ ਬਾਰੇ, ਕਾਨੂੰਨਾਂ ਬਾਰੇ ਬਹੁਤ ਵੱਡੀ ਜਾਣਕਾਰੀ ਪਾਈ ਹੈ। ਸੋ ਇੱਥੇ ਜਦੋਂ ਅਸੀਂ ਆਉਂਦੇ ਹਾਂ, ਇੱਕ ਕਲਾਸ ਵਾਂਗੂ ਅਸੀਂ ਬਹੁਤ ਕੁਝ ਸਿੱਖ ਕੇ ਜਾਂਦੇ ਹਾਂ। ਅਸੀਂ ਇਸ ਸਥਾਨ ਤੇ ਆ ਕੇ ਦੇਖਿਆ ਵੀ ਜਦ ਜਿਹੜਾ ਸਥਾਨ ਹੈ ਉਹ ਇੱਕ ਸੰਸਥਾ ਹੈ। ਜਦੋਂ ਉਹਦਾ ਮਹੰਤ ਬਣਦਾ ਕੋਈ, ਉਹਨੂੰ ਉਹਨੂੰ ਸਮਰਪਿਤ ਹੋਣਾ ਪੈਂਦਾ ਹੈ। ਜਿਵੇਂ ਲਿਖਿਆ ਹੈਗਾ, ਜੇ ਤੂੰ ਮੇਰਾ ਹੋਏ ਰਹੇ ਤਾਂ ਸਭ ਜਗ ਤੇਰਾ ਹੋਏ। ਇਹ ਕਥਨ ਸਾਡੇ ਤੇ ਪੂਰਾ ਢੁਕਦਾ ਹੈ। ਸਾਨੂੰ ਤਨ ਮਨ ਧਨ ਦੇ ਨਾਲ ਸਮਰਪਣ ਹੋਣਾ ਚਾਹੀਦਾ ਜਿਹੜੇ ਸਥਾਨਾਂ ਦੇ ਉੱਤੇ ਅਸੀਂ ਬੈਠੇ ਹਾਂ।
ਵੱਧ ਵੱਧ ਤੋਂ ਵੱਧ ਸਾਨੂੰ ਜਿਵੇਂ ਹਰਬੰਸ ਜੀ ਕਰ ਰਹੇ ਨੇ, ਸਾਰਿਆਂ ਨੂੰ ਲੋਕ ਸੇਵਾ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਉਣਾ ਚਾਹੀਦਾ। ਸਾਨੂੰ ਮਰਜ਼ਾਦਾ ਜਿਹੜੀ ਸਾਡੀ ਬਹੁਤ ਵੱਡੀ ਜ਼ਰੂਰੀ ਹੈ, ਡੇਰੇ ਦੀ ਮਰਜ਼ਾਦਾ, ਭੇਖ ਦੀ ਮਰਜ਼ਾਦਾ, ਸਾਰੀਆਂ ਗੱਲਾਂ ਦੇ ਉੱਤੇ ਸਾਨੂੰ ਪਹਿਰਾ ਦੇਣਾ ਸਾਡਾ ਜ਼ਿੰਮੇਵਾਰੀ ਬਣਦੀ ਹੈ। ਸੋ ਜਿਹੜੇ ਮਹੰਤ ਮੀਟਿੰਗ ਦੇ ਵਿੱਚ ਆਉਂਦੇ ਨੇ, ਉਹ ਬਹੁਤ ਕੁਝ ਸਿੱਖ ਕੇ ਚਲੇ ਜਾਂਦੇ ਨੇ। ਹੁਣ ਵਾਰੀ ਵਾਰੀ ਕਹਿਣ ਨੂੰ ਜੀਅ ਨਹੀਂ ਕਰਦਾ। ਹੁਣ ਆਪਣੇ ਘਰੇ ਬੈਠੇ ਹੀ ਆਪਦੇ ਘਰ ਕਾਨੂੰਨ ਬਣਾਈ ਜਾਂਦੇ ਨੇ। ਕੋਈ ਕਹਿੰਦਾ ਉਹਨੇ ਉਹਨੂੰ ਪੱਗ ਦੇ ਦਿੱਤੀ, ਉਹਨੇ ਉਹਨੂੰ ਦੇ ਦਿੱਤੀ। ਇਹ ਇੱਥੇ ਆ ਕੇ ਪਤਾ ਲੱਗਦਾ ਵੀ ਕਿਹਨੇ ਕਿਹਨੂੰ ਪੱਗ ਦੇ ਦਿੱਤੀ, ਕਿਹਨੇ ਕੀ ਕਰਤਾ।
ਬਾਬਾ ਬਾਲਕ ਦਾਸ ਜੀ ਜੋ ਇਸ ਸਥਾਨ ਦੇ ਮਹੰਤ ਨੇ, ਉਹਨਾਂ ਨੂੰ ਅਸੀਂ ਉਹਨਾਂ ਨੇ ਕਈ ਮੀਟਿੰਗਾਂ ਤੋਂ ਕਹਿ ਰਹੇ ਸੀ ਵੀ ਤੁਸੀਂ ਸਾਡੇ ਸਥਾਨ ਤੇ ਮੀਟਿੰਗ ਰੱਖੋ, ਅਸੀਂ ਵੀ ਸੰਤਾਂ ਦੇ ਦਰਸ਼ਨ ਕਰਨੇ ਆ। ਸੋ ਸਾਨੂੰ ਬੜੀ ਖੁਸ਼ੀ ਹੋਈ ਇਸ ਸਥਾਨ ਨੂੰ ਦੇਖ ਕੇ, ਬਹੁਤ ਤਪਸਵੀ ਸੰਤਾਂ ਦੇ ਚਰਨਾਂ 'ਚ ਆਏ ਹਾਂ, ਬੜੀ ਖੁਸ਼ੀ ਮਿਲੀ। ਸੋ ਇਹ ਸਥਾਨ ਬਾਬਾ ਗੁੱਦੜ ਸ਼ਾਹ ਜੀ, ਹੋਰ ਸੰਤਾਂ ਮਹਾਤਮਾ ਦੀਆਂ ਜੋ ਇੱਥੇ ਸਮਾਧੀਆਂ ਨੇ, ਸੋ ਅਸੀਂ ਬੜੇ ਭਾਗਾਂ ਵਾਲੇ ਹਾਂ ਕਿ ਸਾਡਾ ਇੱਥੇ ਹਰਦਰਸ਼ਨ ਪਹੁੰਚਿਆ। ਹਾਂਜੀ, ਇੱਥੇ ਇਸ ਸਥਾਨ ਤੇ ਬਹੁਤ ਭਾਰੀ ਮੇਲਾ ਵੀ ਲੱਗਦਾ ਹੈ, ਹਾਂ, ਫਰਵਰੀ ਦੇ ਵਿੱਚ। ਸੋ ਅਸੀਂ ਇਹਨਾਂ ਦਾ, ਬਾਬਾ ਬਾਲਕ ਦਾਸ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾਇਆ, ਸੱਦਾ ਦਿੱਤਾ। ਬੋਲ ਭੇਖ ਭਗਵਾਨ ਕੀ।
ਬੀਬੀ ਤੇ ਸੇਵਾਦਾਰਾਂ ਵੱਲੋਂ ਤਿਆਰ ਕੀਤਾ ਗਿਆ ਭੰਡਾਰਾ ਸਾਰੇ ਮਹਾਂਪੁਰਸ਼ਾਂ ਨੇ ਇਕੱਠੇ ਬੈਠ ਕੇ ਛਕਿਆ ਅਤੇ ਆਏ ਮਹਾਂਪੁਰਸ਼ਾਂ ਦੀ ਅਸਥਾਨ ਦੇ ਗੱਦੀ ਨਸ਼ੀਨ ਸ਼੍ਰੀਮਾਨ ਮਹੰਤ ਬਾਲਕ ਦਾਸ ਜੀ ਵੱਲੋਂ ਪੰਗਤ ਪੂਜਾ ਵੀ ਕੀਤੀ ਗਈ ਅਤੇ ਆਏ ਮਹਾਂਪੁਰਸ਼ਾਂ ਨੂੰ ਜੀ ਆਇਆਂ ਵੀ ਆਖਿਆ ਗਿਆ। ਡੇਰਾ ਬਾਬਾ ਗੁੱਦੜ ਸ਼ਾਹ ਜੀ, ਕਸਬਾ ਭੀਖੀ, ਜ਼ਿਲ੍ਹਾ ਮਾਨਸਾ ਤੋਂ ਗੌਰਵ ਗਰਗ ਸ਼ੇਰਪੁਰ ਦੀ ਇੱਕ ਖਾਸੀ ਰਿਪੋਰਟ।
ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਸੁਨਹੁ ਮੇਰੇ।
ਮੀਤਾ, ਸੁਨੋ ਮੇਰੇ ਮੀਤਾ, ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ, ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਪਿੰਗਲ ਪਰਬਤ ਪਾਰ ਹਲ ਚਤਰ ਬਤੀਤਾ। ਪਿੰਗਲ ਪਰਬਤ ਪਾਰ ਪਰੇ ਖਲ ਚਤਰ ਬਤੀਤਾ। ਅੰਧਲੇ ਦੇ ਪਵਨ ਸੂਝਿਆ ਗੁਰ ਭੇਟ ਪੁਨੀਤਾ, ਗੁਰ ਭੇਟ ਪੁਨੀਤਾ। ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ, ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ, ਮਹਿਮਾ ਸਾਧੂ ਸੰਗ ਕੀ ਸੁਨ ਮੇਰੇ ਮੀਤਾ।
ਪੰਜਾਬ, ਹਰਿਆਣਾ, ਰਾਜਸਥਾਨ ਅਤੇ ਹਿਮਾਚਲ ਦੇ ਪਿੰਡਾਂ ਤੇ ਸ਼ਹਿਰਾਂ ਵਿੱਚ ਪ੍ਰੋਗਰਾਮ ਦੇ ਕਵਰੇਜ ਲਈ ਸੰਪਰਕ ਕਰੋ ਗੌਰਵ ਗਰਗ ਸ਼ੇਰਪੁਰ, ਮੋਬਾਈਲ ਚੁਰਾਨਵੇਂ ਇੱਕ ਸੌ ਸੱਤਰ ਛੱਤੀ ਤਿੰਨ ਸੌ ਇੱਕ ਅਤੇ ਅਠਾਨਵੇਂ ਇੱਕ ਸੌ ਇਕਤਾਲੀ ਛੱਤੀ ਤਿੰਨ ਸੌ ਇੱਕ।